ਜੀ ਸਾਰਿਆਂ ਨੂੰ, ਸਾਰੇ ਪੰਜਾਬ ਨੂੰ ਜਾਣੀ ਕਿ ਤੁਹਾਡੇ ਤੇ ਮਾਣ ਬਹੁਤ ਆ, ਸਾਨੂੰ ਵੀ ਮਾਣ। ਅਸੀਂ ਇਹ ਤੁਹਾਡੀਆਂ ਨਾ YouTube ਤੇ ਖਬਰਾਂ ਦੇਖਦੇ ਆ, ਨੰਬਰ ਨਹੀਂ ਮਿਲਿਆ, ਵੀਰ ਜੀ ਨੇ ਨੰਬਰ ਦਿੱਤਾ ਜੇ ਸੱਚ ਪੁੱਛੇ ਜਾਣ, ਪਰ ਤੁਹਾਡੇ ਤੇ ਇੰਨਾ ਮਾਣ ਆ ਨਾ, ਜਿੱਦਾਂ ਤੁਸੀਂ ਆਪਣੇ ਨਾ ਧੀਆਂ ਪੁੱਤਾਂ ਨੂੰ ਬੱਚਾ ਰੱਖਦਾ ਸਾਰੇ ਪੰਜਾਬ ਨੂੰ, ਸਹੀ ਆ ਕਿ ਨਹੀਂ? ਇਹਨਾਂ ਨੇ ਆਪਣੇ ਧੀ ਪੁੱਤ ਸਮਝ ਲਏ। ਮੈਂ ਤਾਂ ਕਹਿੰਦੀ ਗਾਹਾਂ ਜੇ ਵੋਟਾਂ ਵੀ ਆਉਣ ਨਾ, ਵੀਰ ਜੀ ਨੂੰ ਆਪਾਂ ਜ਼ਰੂਰ ਸਹਿਯੋਗ ਦੇਵਾਂਗੇ। ਔਰ ਇਹਦੇ ਨਾਲ ਇਹ ਨਹੀਂ ਕਿ ਬੱਕਰੀ ਵਾਂਗੂ ਮੈਂ ਮੈਂ ਕਰ ਲਿਆ, ਕੁੜ ਕੁੜ ਕਿਤੇ ਔਰ ਆਂਡਾ ਕਿਤੇ। ਆਪਾਂ ਦੇਖ ਲਿਆ, ਕਿਉਂਕਿ ਮੇਰੀ ਬੇਟੀ ਦਾ ਵੀ ਆਇਆ ਸੀ, ਮੇਰੀ ਬੇਟੀ ਦੀਆਂ ਵੀਡੀਓ ਵੀ ਮੇਰੇ ਕੋਲ, ਬਹੁਤ ਕੁਛ ਆ ਮੇਰੇ ਕੋਲ। ਉਹਦੀ ਸੱਸ ਨੇ ਗਹਿਣੇ ਲਾਉਂਦੀ ਸਭ ਕੁਛ, ਕਿਉਂਕਿ ਸਾਰੇ ਕੁੱਜੇ ਬੁੱਗੇ ਇੱਕ ਕਰਕੇ ਸਾਨੂੰ ਥੋੜੇ ਜਿਹੇ ਪੈਸਿਆਂ ਦੇ ਵਿੱਚ ਰਾਜੀਨਾਮਾ ਕਰ ਲਿਆ। ਅੱਜ ਸਾਨੂੰ ਦੁੱਖ ਲੱਗਦਾ, ਜੇ ਸਾਡੀ ਤੁਹਾਡੇ ਨਾਲ ਪਹਿਲਾਂ ਕਿਤੇ ਮੁਲਾਕਾਤ ਹੁੰਦੀ ਨਾ, ਉਸ ਟਾਈਮ ਅਸੀਂ ਦੇਖਦੇ ਕਿ ਹਾਂ ਵੀਰ ਜੀ ਸਾਡੇ ਨਾਲ ਖੜੇ।
ਨਹੀਂ, ਹੁਣ ਇਹਨਾਂ ਦਾ ਕੀ ਕਰਨਾ ਜੀ?
ਇਹਨਾਂ ਦਾ ਭਾਜੀ ਆਪਾਂ ਤਾਂ ਕਹਿੰਦੇ ਜੋ ਕਾਰਵਾਈ ਬਣਦੀ ਉਹ ਕਰੋ।
ਨਹੀਂ, ਪਰ ਤੁਹਾਨੂੰ ਇੱਕ ਵਾਰ ਜਾਣਾ ਤਾਂ ਪੈਣਾ।
ਜਾਣਾ ਵੀਰ ਜੀ, ਹੁਣ ਚੱਲੇ ਅਸੀਂ ਥਾਣੇ ਨੂੰ।
ਕੋਈ ਨਹੀਂ, ਮੈਂ ਵੀ ਐਸਐਚਓ ਸਾਹਿਬ ਨੂੰ ਕਾਲ ਕਰਦਾ, ਤੁਹਾਡੀ ਸੁਣਵਾਈ ਹੋਊਗੀ।
ਠੀਕ ਹੈ ਜੀ, ਠੀਕ ਹੈ ਜੀ,
ਉਸ ਤੋਂ ਬਾਅਦ ਜੋ ਮਤਲਬ ਬਿਆਨਾਂ ਦੇ ਆਧਾਰ ਤੇ ਕੰਮ ਹੋਣਾ, ਪਰ ਉਮੀਦ ਹੈ ਕਿ ਇਨਸਾਫ ਹੋਊਗਾ, ਨਹੀਂ ਹੋਊਗਾ ਤਾਂ ਆਪਾਂ ਤੁਹਾਡੇ ਨਾਲ ਹੀ ਸੰਘਰਸ਼ ਕਰਾਂਗੇ।
ਠੀਕ ਹੈ ਵੀਰ ਜੀ, ਸ਼ੁਕਰੀਆ ਭਰਾ, ਧੰਨਵਾਦ ਤੁਹਾਡਾ ਬਹੁਤ ਬਹੁਤ, ਸਾਰਿਆਂ ਵੱਲੋਂ ਸ਼ੁਕਰੀਆ ਤੁਹਾਡਾ, ਧੰਨਵਾਦ।
ਬਹੁਤ ਸ਼ੁਕਰੀਆ।